ਕਿ ਤੂੰ ਇਹਨੂੰ ਸਿੱਖੀ ਚੋਂ ਲੈ ਲਿਆ ਵਾਪਸ, ਜਿਹੜਾ ਸਿੱਖੀ ਚੋਂ ਕੱਢਿਆ ਸੀ। ਕਹਿੰਦਾ ਜੀ ਮੈਂ ਬਰੀ ਹੋ ਗਿਆ। ਉਹ ਜਨਾਨੀ ਤੇ ਮੁੱਕਰ ਗਈ ਆ। ਉਹ ਸੁੱਚਾ ਸਿਆਂ, ਅਖਲਾਕ ਤੇ ਆਪਣੀ ਜ਼ਮੀਰ ਵੇਖ। ਲੱਖ ਲਾਹਨਤ ਇਹੋ ਜਿਹੇ ਲੀਡਰਾਂ ਦੀ ਤੇ ਜਿਹੜੇ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ। ਤੇ ਜਿਹੜੇ ਤੁਸੀਂ ਵੀ ਪਿੰਡ ਵਾਲੇ, ਤੁਹਾਡੀ ਵੀ ਜ਼ਮੀਰ ਮਰ ਗਈ ਆ ਜਦੋਂ ਤੁਹਾਡੇ ਪਿੰਡਾਂ ਚ ਆਉਂਦਾ, ਤੇ ਤੁਸੀਂ ਜਦੋਂ ਨਹੀਂ ਉੱਠ ਕੇ ਕਹਿੰਦੇ ਕਿ ਚਲੋ ਇੱਥੋਂ ਬਾਹਰ ਨਿਕਲ, ਤੂੰ ਇੱਜ਼ਤਾਂ ਲੁੱਟਣ ਵਾਲਾ। ਯਾਰ ਕਮਾਲ ਹੋ ਗਈ ਹੈ ਕਿ ਜੇ ਬਰੀ ਹੋ ਗਿਆ ਤੇ ਇਹਦਾ ਮਤਲਬ ਕਿ ਉਹ ਜਿਹੜੀ ਫੋਟੋ, ਜਿਹੜੀ ਫਿਲਮ ਚੱਲੀ ਸੀ, ਉਹ ਗਲਤ ਸੀ। ਅਕਾਲ ਤਖਤ ਦੇ ਜਥੇਦਾਰ ਨੂੰ ਬਿਆਨ ਦੇਣਾ ਚਾਹੀਦਾ ਕਿ ਇਹ ਸਿੱਖੀ ਚੋਂ ਤੇ ਪੰਥ ਚੋਂ ਛੇਕਿਆ। ਇਹੀ ਬਿਆਨ ਸੀ ਨਾ ਜਦੋਂ ਉਹਨੂੰ ਕੱਢਿਆ। ਤੇ ਅੱਜ ਇਹ ਪ੍ਰਕਾਸ਼ ਸਿੰਘ ਬਾਦਲ ਲਈ ਵੋਟਾਂ ਮੰਗਦਾ ਫਿਰਦਾ। ਫਿਰ ਸੁੱਚਾ ਸਿੰਘ ਤੇ ਰਾਮ ਰਹੀਮ 'ਚ ਕੋਈ ਫਰਕ ਹੈਗਾ? ਦੱਸੋ, ਹੈਗਾ ਕੋਈ? ਪ੍ਰਕਾਸ਼ ਸਿੰਘ ਬਾਦਲ 'ਚ ਤੇ ਰਾਮ ਰਹੀਮ 'ਚ ਫਰਕ ਹੈਗਾ ਕੋਈ? ਉਹੋ ਹੀ ਉਹਦਾ ਜੇ ਜਿਹੜਾ ਇਹਦੇ ਨਾਲ ਤੁਰਿਆ ਫਿਰਦਾ, ਜਿਹੜੇ ਇਹਦੇ ਨਾਲ ਚੋਰ ਤੁਰੇ ਫਿਰਦੇ ਨੇ। ਤੇ ਅੱਜ bjp ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਤੇ ਡੇਰੇ ਵਾਲਿਆਂ ਕੋਲ ਵੀ ਵੋਟ ਮੰਗਾਂਗੇ। ਕਿਹਦੇ ਲਈ? ਪ੍ਰਕਾਸ਼ ਸਿੰਘ ਬਾਦਲ ਲਈ।